ਪੇਸ਼ ਹੈ ਜੀ ਭਾਗ 17ਵਾਂ ਪੀਲੇ ਪੱਤਿਆਂ ਦੀ ਦਾਸਤਾਨ ਨਾਵਲ ਵਿੱਚੋਂ, ਜੋ ਦਲੀਪ ਕੌਰ ਟਿਵਾਣਾ ਜੀ ਦਾ ਲਿਖਿਆ ਹੋਇਆ ਹੈ। ਜੇਕਰ ਤੁਹਾਨੂੰ ਇਹ ਨਾਵਲ ਸੁਣਨਾ ਪਸੰਦ ਹੈ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਭਾਗ 17ਵਾਂ। ਅਗਲੇ ਦਿਨ ਊਸ਼ਾ ਜ਼ਰਾ ਦੇਰ ਨਾਲ ਉੱਠੀ। ਸ਼ਿਬੂ ਨੇ ਚਾਹ ਦਿੰਦਿਆਂ ਦੱਸਿਆ, ਬੀਜੀ ਮੰਦਰ ਗਏ ਨੇ। ਭਗੀਰਥ ਨੂੰ ਕੋਈ ਕੰਮ ਵਾਲਾ ਸਵੇਰੇ ਹੀ ਮਿਲਣ ਆ ਗਿਆ ਸੀ। ਉਹਦੇ ਕੋਲ ਡਰਾਇੰਗ ਰੂਮ ਵਿੱਚ ਬੈਠਾ ਸੀ। ਚਾਹ ਪੀ ਕੇ ਊਸ਼ਾ ਤਿਆਰ ਹੋਣ ਲੱਗੀ ਤਾਂ ਜੋ ਹਸਪਤਾਲ ਟੈਸਟ ਕਰਵਾ ਆਵੇ। ਅਜੇ ਭਾਵੇਂ 13 ਦਿਨ ਹੀ ਹੋਏ ਸਨ, ਪਰ ਫਿਰ ਕੌਣ ਆਵੇਗਾ? ਰਾਤ ਵਾਲੀਆਂ ਸਭ ਗੱਲਾਂ ਜਿਵੇਂ ਉਸ ਨੂੰ ਇੱਕ ਵਹਿਮ, ਇੱਕ ਖ਼ਿਆਲ ਤੇ ਇੱਕ ਸੁਪਨਾ ਜਿਹਾ ਹੀ ਲੱਗੀਆਂ। 12 ਵਜੇ ਮਸਾਂ ਉਹ ਟੈਸਟਾਂ ਤੋਂ ਵਿਹਲੀ ਹੋਈ। ਡਾਕਟਰ ਕਿਧਰੇ ਗਿਆ ਹੋਇਆ ਸੀ, ਲੇਟ ਆਇਆ ਸੀ। ਫਿਰ ਐਕਸਰੇ ਕਰਵਾਇਆ। ਘਰ ਪਰਤਣ ਤੋਂ ਪਹਿਲਾਂ ਉਂਝ ਹੀ ਬਿਨਾਂ ਹੀ ਕਿਸੇ ਕਾਰਨ ਉਸਨੇ ਕਿਸੇ ਕੋਲੋਂ ਡਾਕਟਰ ਸ਼ਮਸ਼ੇਰ ਬਾਰੇ ਪੁੱਛਿਆ ਤੇ ਉਹ ਕਿੱਥੇ ਮਿਲਣਗੇ। ਉਸਨੇ ਮਿਲਣਾ ਤਾਂ ਨਹੀਂ ਸੀ, ਸਿਰਫ਼ ਪੁੱਛਿਆ ਹੀ ਸੀ। ਪਰ ਦੱਸਣ ਵਾਲਾ ਸਮਝਿਆ, ਡਾਕਟਰ ਸ਼ਮਸ਼ੇਰ ਦੇ ਕਮਰੇ ਦਾ ਸ਼ਾਇਦ ਇਹਨੂੰ ਪਤਾ ਨਹੀਂ। ਬੋਲਿਆ, "ਚਲੋ ਮੈਂ ਲੈ ਚੱਲਦਾਂ।" ਉਹ ਮੂਹਰੇ ਲੱਗ ਤੁਰਿਆ। ਊਸ਼ਾ ਬਿਨਾਂ ਸੋਚੇ ਉਸ ਦੱਸਣ ਵਾਲੇ ਬੰਦੇ ਦੇ ਮਗਰ ਤੁਰਦੀ ਸ਼ਮਸ਼ੇਰ ਦੇ ਕਮਰੇ ਤੱਕ ਪਹੁੰਚ ਗਈ। ਮਰੀਜ਼ਾਂ ਦੀ ਭੀੜ 'ਚ ਘਿਰੇ ਸ਼ਮਸ਼ੇਰ ਨੇ ਵੀ ਊਸ਼ਾ ਨੂੰ ਦੇਖ ਲਿਆ। "ਸਰ, ਮੈਂ ਹੁਣੇ ਆਇਆ," ਨਾਲ ਵਾਲੇ ਡਾਕਟਰ ਨੂੰ ਆਖ ਉਹ ਕਾਹਲੀ ਨਾਲ ਉੱਠ ਕੇ ਊਸ਼ਾ ਦੇ ਕੋਲ ਆਇਆ ਤੇ ਪੁੱਛਿਆ, "ਸਭ ਖ਼ੈਰੀਅਤ ਹੈ ਨਾ?" "ਹਾਂ," ਊਸ਼ਾ ਨੇ ਉਸ ਦੇ ਨਾਲ ਕਮਰੇ ਤੋਂ ਬਰਾਂਡੇ ਵਿੱਚ ਆਉਂਦਿਆਂ ਆਖਿਆ। "ਕਈ ਵਾਰੀ ਸੋਚਿਆ ਤੁਹਾਡੇ ਵੱਲ ਜਾਵਾਂਗਾ, ਪਰ ਇੱਥੋਂ ਵਿਹਲ ਹੀ ਨਹੀਂ ਲੱਗਦੀ। ਤੁਹਾਡੀ ਤਬੀਅਤ ਠੀਕ ਹੈ?" ਉਸਨੇ ਊਸ਼ਾ ਵੱਲ ਝਾਕ ਕੇ ਪੁੱਛਿਆ। "ਹਾਂ," ਊਸ਼ਾ ਨੇ ਫਿਰ ਉਹੀ ਸੰਖੇਪ ਜਿਹਾ ਉੱਤਰ ਦਿੱਤਾ। "ਭਗੀਰਥ ਸਾਹਿਬ ਠੀਕ ਹੋ ਗਏ ਬਿਲਕੁਲ? ਮੈਨੂੰ ਡਾਕਟਰ ਟੰਡਨ ਨੇ ਕਾਫ਼ੀ ਚਿਰ ਤੋਂ ਦੱਸਿਆ ਹੋਇਆ ਸੀ।" "ਪਿੰਡ ਤਾਂ ਸਭ ਠੀਕ-ਠਾਕ ਨੇ।" ਊਸ਼ਾ ਨੇ ਚੁੱਪ ਦੇਖ ਕੇ ਬਰਾਂਡੇ ਵਿੱਚੋਂ ਵਿਹੜੇ ਵਿੱਚ ਆਉਂਦਿਆਂ ਪੁੱਛਿਆ। "ਹਾਂ," ਊਸ਼ਾ ਨੇ ਆਖਿਆ। "ਕਿਵੇਂ ਆਏ ਫੇਰ?" ਡਾਕਟਰ ਸ਼ਮਸ਼ੇਰ ਨੇ ਹਾਰ ਕੇ ਸਿੱਧਾ ਹੀ ਸਵਾਲ ਕੀਤਾ। "ਅੱਛਾ, ਮੈਂ ਚੱਲਦੀ ਆਂ," ਆਖ ਊਸ਼ਾ ਬਿਨਾਂ ਉਸ ਦਾ ਜਵਾਬ ਉਡੀਕੇ, ਬਿਨਾਂ ਉਸ ਵੱਲ ਤੱਕਿਆਂ ਉੱਥੋਂ ਪਰਤ ਆਈ। ਡਾਕਟਰ ਸ਼ਮਸ਼ੇਰ ਪਲ ਦੇ ਪਲ ਲਈ ਉਹਨੂੰ ਜਾਂਦੀ ਨੂੰ ਦੇਖਦਾ ਰਿਹਾ ਤੇ ਸੋਚਦਾ ਰਿਹਾ, ਕਿੰਨੀ ਬਦਲ ਗਈ ਹੈ ਊਸ਼ਾ। ਫਿਰ ਆ ਕੇ ਮਰੀਜ਼ਾਂ ਨੂੰ ਦੇਖਣ ਲੱਗ ਪਿਆ। ਹਸਪਤਾਲ ਵਿੱਚ ਉਸ ਨੂੰ ਗੇਟ ਕੋਲ ਸੁਸ਼ੀਲ, ਉਸਦੀ ਗੁਆਂਢਣ ਮਿਲ ਗਈ। ਪਰ ਹੁਣ ਉਹ ਉਹਨਾਂ ਦੇ ਗੁਆਂਢ 'ਚ ਨਹੀਂ ਸੀ ਰਹਿੰਦੇ। ਉਹਨਾਂ ਦੇ ਘਰ ਵਾਲੇ ਦੀ ਤਰੱਕੀ ਹੋ ਗਈ ਸੀ, ਇਸ ਕਰਕੇ ਕਚਹਿਰੀ ਦੇ ਕੋਲ ਵੱਡੀ ਕੋਠੀ ਮਿਲ ਗਈ ਸੀ। "ਸੁਣਾਓ, ਤੁਹਾਡੇ ਪਤੀ ਦੇਵ ਦਾ ਕੀ ਹਾਲ ਹੈ?" ਸੁਸ਼ੀਲ ਨੇ ਪੁੱਛਿਆ। "ਠੀਕ ਹੈ," ਊਸ਼ਾ ਨੇ ਆਖਿਆ। "ਇਹ ਦੱਸਦੇ ਸੀ ਬੜਾ ਕੁਝ ਤਾਂ ਕੁੜੀਆਂ-ਕੜੀਆਂ ਦੇ ਚੱਕਰ 'ਚ ਰਹਿੰਦਾ। ਤੁਸੀਂ ਜ਼ਰਾ ਧਿਆਨ ਰੱਖਿਆ ਕਰੋ।" ਉਸਨੇ ਹੱਸ ਕੇ ਜਿਵੇਂ ਮਜ਼ਾਕ ਕੀਤਾ।
ਘਰ ਵਾਲਾ ਤਾਂ ਉਹ ਮੇਰਾ ਈ ਰਹੂ, ਭਾਵੇਂ ਉਹ ਲੋਕਾਂ ਦੇ ਚੱਕਰਾਂ 'ਚ ਫਿਰੇ ਜਾਂ ਲੋਕ ਉਸਦੇ ਚੱਕਰਾਂ 'ਚ ਫਿਰਨ।" ਊਸ਼ਾ ਨੇ ਜਵਾਬ ਜਿਵੇਂ ਉਹਦੇ ਮੂੰਹ 'ਤੇ ਮਾਰਿਆ। "ਇਹ ਵੀ ਸੁਣਿਆ ਸੀ ਤੁਹਾਨੂੰ ਉਹਨੇ ਪਿੰਡ ਭੇਜ ਦਿੱਤੈ, ਅਖੇ ਮੇਰੇ ਮੇਲ ਦੀ ਨਹੀਂ, ਘੱਟ ਪੜ੍ਹੀ ਐ।" ਸੁਸ਼ੀਲ ਨੇ ਉਹਦਾ ਮੂੰਹ ਚਿੜਾਉਣ ਵਾਂਗ ਕਿਹਾ। "ਮੇਲ ਦੀ ਲੈ ਆਵੇ ਕੋਈ, ਕਿਹੜਾ ਰੋਕਦੈ?" ਊਸ਼ਾ ਨੇ ਜਿਵੇਂ ਇਹ ਆਖ ਕੇ ਹਾਰ ਮੰਨ ਲਈ ਸੀ। "ਲੈ, ਇਉਂ ਨਹੀਂ ਵਾਂਗਾਂ ਢਿੱਲੀਆਂ ਛੱਡ ਦੇਈਦੀਆਂ। ਆਪ ਉਦਲ ਕੇ ਤਾਂ ਨਹੀਂ ਆਈ ਹੋਈ ਤੂੰ, ਵਿਆਹ ਕੇ ਲਿਆਇਆ ਸੀ। ਝੱਖ ਜਿੰਨੀ ਮਾਰ ਲਵੇ ਤੇਰੇ ਹੁੰਦਿਆਂ। ਹੋਰ ਕੀਹਨੂੰ ਲਿਆ ਸਕਦੈ?" ਸੁਸ਼ੀਲ ਨੇ ਜਿਵੇਂ ਉਹਦੇ ਵੱਲ ਹੁੰਦਿਆਂ ਕਿਹਾ। "ਮੈਨੂੰ ਕੋਈ ਫ਼ਰਕ ਨਹੀਂ ਪੈਂਦਾ।" ਊਸ਼ਾ ਨੇ ਸੁਸ਼ੀਲ ਨੂੰ ਤੇ ਉਸ ਦੀਆਂ ਸਭ ਗੱਲਾਂ ਨੂੰ ਜਿਵੇਂ ਇਹ ਆਖ ਕੇ ਤੁੱਛ ਬਣਾ ਕੇ ਰੱਖ ਦਿੱਤਾ। "ਅੱਛਾ, ਆਇਓ ਫੇਰ ਕਦੇ, ਤੁਹਾਡੇ ਸਾਹਿਬ ਨੂੰ ਤਾਂ ਸਾਡੇ ਘਰ ਦਾ ਪਤੈ।" ਆਖ ਸੁਸ਼ੀਲ ਉੱਥੋਂ ਦੂਜੇ ਗੇਟ ਵੱਲ ਨੂੰ ਹੋ ਤੁਰ ਪਈ। ਜਦੋਂ ਊਸ਼ਾ ਘਰ ਪਹੁੰਚੀ, ਭਗੀਰਥ ਰੋਟੀ ਖਾ ਕੇ ਜਾ ਚੁੱਕਿਆ ਸੀ। ਬੀਜੀ ਦੇ ਆਉਣ ਕਰਕੇ ਹੁਣ ਦੁਪਹਿਰੇ ਰੋਟੀ ਖਾਣ ਉਹ ਘਰ ਆਉਂਦਾ ਸੀ। "ਬੜਾ ਚਿਰ ਲਾ ਤਾ?" ਬੀਜੀ ਨੇ ਪੁੱਛਿਆ। ਊਸ਼ਾ ਰਸੋਈ ਵਿੱਚ ਜਾ ਕੇ ਨਲਕੇ ਤੋਂ ਪਾਣੀ ਪੀਣ ਲੱਗ ਪਈ। "ਰੋਟੀ ਖਾ ਲੈ, ਮੈਂ ਤਾਂ ਉਡੀਕ-ਉਡੀਕ ਕੇ ਹੁਣੇ ਖਾਧੀ ਐ। ਭਗੀਰਥ ਸਿਨੇਮੇ ਦੀਆਂ ਦੋ ਟਿਕਟਾਂ ਭੇਜੂ, ਸ਼ਿਵਜੀ ਤੇ ਪਾਰਬਤੀ ਦਾ ਸਿਨੇਮਾ ਆਖਦਾ ਸੀ।" ਸਿਨੇਮਾ ਦੇਖ ਕੇ ਜਦੋਂ ਊਸ਼ਾ ਵਾਪਸ ਪਰਤੀ ਤਾਂ ਉਸ ਦਾ ਸਿਰ ਬਹੁਤ ਦੁਖ ਰਿਹਾ ਸੀ। ਬੀਜੀ ਕਈ ਵਾਰ ਪੁੱਛਣ ਆਏ ਕਿ ਬਾਮ ਲਗਾ ਦਿਆਂ, ਚਾਹ ਹੋਰ ਬਣਵਾ ਦਿਆਂ, ਸਿਰ ਘੁੱਟ ਦਿਆਂ, ਪਰ ਉਹ ਹਰ ਵਾਰ ਨਾਂਹ ਵਿੱਚ ਹੀ ਸਿਰ ਫੇਰਦੀ ਰਹੀ। ਭਗੀਰਥ ਬੜੀ ਰਾਤ ਗਈ ਘਰ ਪਰਤਿਆ। ਦਫ਼ਤਰੋਂ ਉਹ ਕਿਸੇ ਵਕੀਲ ਦੇ ਚਲਾ ਗਿਆ ਸੀ। ਮਸ਼ਵਰਾ ਕਰਕੇ ਕਾਗਜ਼-ਕੂਗਜ਼ ਟਾਈਪ ਕਰਵਾ ਕੇ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਰਾਹ ਵਿੱਚ ਇੱਕ ਹੋਟਲ ਅੰਦਰ ਚਲਿਆ ਗਿਆ ਸੀ। ਫਿਰ ਕਿੰਨਾ ਹੀ ਚਿਰ ਇੱਕ ਪੈੱਗ ਪੀ ਕੇ ਇੱਕ ਅੱਗੇ ਰੱਖ ਕੇ ਬੈਠਾ ਕੁਝ ਸੋਚਦਾ ਰਿਹਾ। ਆਉਣ ਲੱਗਿਆਂ ਇੱਕ ਕਰੜਾ ਪੈੱਗ ਲਾ ਕੇ ਫੇਰ ਉਹ ਘਰ ਪਰਤਿਆ। ਆਉਂਦੇ ਨੇ ਹੀ ਰਸੋਈ ਵਿੱਚੋਂ ਸੁੱਕੀ ਚਾਹ ਦਾ ਫੱਕਾ ਮਾਰਿਆ ਤਾਂ ਜੋ ਬੀਜੀ ਨੂੰ ਉਸ ਦੀ ਪੀਤੀ ਦਾ ਮੁਸ਼ਕ ਨਾ ਆਵੇ। ਰੋਟੀ ਖਾਣ ਨੂੰ ਉਸ ਦਾ ਚਿੱਤ ਨਹੀਂ ਸੀ ਕੀਤਾ। ਸਿਰਫ਼ ਦੁੱਧ ਦਾ ਗਲਾਸ ਹੀ ਪੀਤਾ। ਬੀਜੀ ਉਡੀਕ ਰਹੇ ਸਨ, ਗੱਲ ਕਿਸੇ ਸਿਰੇ ਚੜ੍ਹੇ ਤਾਂ ਉਹ ਵਾਪਸ ਜਾਣ। ਪਿੱਛੇ ਭਗੀਰਥ ਦੇ ਬਾਊ ਜੀ ਫ਼ਿਕਰ ਕਰਦੇ ਹੋਣਗੇ। ਕਿੰਨਾ ਹੀ ਚਿਰ ਉਹ ਡਰਾਇੰਗ ਰੂਮ ਵਿੱਚ ਬੈਠੇ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ, ਪਰ ਅਸਲੀ ਗੱਲ ਵੱਲ ਆਉਣ ਦੀ ਜਿਵੇਂ ਕਿਸੇ ਦੀ ਵੀ ਹਿੰਮਤ ਨਹੀਂ ਸੀ ਪਈ। 11 ਕੁ ਵਜੇ ਬੀਜੀ ਨੇ ਆਖਿਆ, "ਪਤਾ ਕਰ ਊਸ਼ਾ ਦੇ ਸਿਰ ਨੂੰ ਆਰਾਮ ਐ?" ਅੰਦਰ ਜਾ ਕੇ ਭਗੀਰਥ ਨੇ ਹੌਲੀ ਦੇ ਕੇ ਊਸ਼ਾ ਦੇ ਮੱਥੇ 'ਤੇ ਹੱਥ ਰੱਖ ਕੇ ਪੁੱਛਿਆ, "ਕੀ ਗੱਲ, ਸਿਰ ਦੁਖਦੈ?" "ਨਹੀਂ, ਹੁਣ ਠੀਕ ਐ, ਗੋਲੀ ਲੈ ਲਈ ਸੀ।" ਊਸ਼ਾ ਨੇ ਉੱਠ ਕੇ ਬੈਠਦਿਆਂ ਆਖਿਆ। "ਆਜੋ ਫਿਰ, ਬੀਜੀ ਡਰਾਇੰਗ ਰੂਮ ਵਿੱਚ ਬੈਠੇ ਨੇ।" ਭਗੀਰਥ ਨੇ ਬੜੇ ਮੋਹ ਨਾਲ ਆਖਿਆ। "ਸੁੱਤੀ ਨਹੀਂ ਅਜੇ ਉਹ? ਕੱਲ੍ਹ ਉਹਨਾਂ ਨੇ ਜਾਣੈ।" ਆਖਦੇ ਨੇ ਊਸ਼ਾ ਨੂੰ ਸੱਦ ਲਿਆ।
ਉਹ ਸ਼ਾਲ ਉੱਪਰ ਲੈ ਕੇ ਚੱਪਲਾਂ ਪਾਉਂਦੀ ਭਗੀਰਥ ਦੇ ਮਗਰ-ਮਗਰ ਡਰਾਇੰਗ ਰੂਮ ਵਿੱਚ ਆ ਗਈ। "ਤੁਸੀਂ ਅਜੇ ਕੁਝ ਦਿਨ ਰਹੋ," ਊਸ਼ਾ ਨੇ ਸਾਹਮਣੇ ਸੋਫ਼ੇ 'ਤੇ ਬੈਠਦੀ ਨੇ ਆਪਣੀ ਸੱਸ ਨੂੰ ਆਖਿਆ। "ਫੇਰ ਆ ਜਾਵਾਂਗੀ। ਹੁਣ ਤੇਰੇ ਬਾਊ ਜੀ ਪਿੱਛੇ ਇੰਤਜ਼ਾਰ ਕਰਦੇ ਹੋਣਗੇ। ਉਹਨਾਂ ਦੀ ਵੀ ਸਿਹਤ ਠੀਕ ਨਹੀਂ ਰਹਿੰਦੀ। ਦੂਜਾ ਤੁਹਾਡਾ ਉਹਨਾਂ ਨੂੰ ਫ਼ਿਕਰ ਰਹਿੰਦਾ।" ਅੱਗੋਂ ਕਿਸੇ ਨੂੰ ਵੀ ਜਿਵੇਂ ਕੋਈ ਗੱਲ ਨਹੀਂ ਸੀ ਔੜੀ। "ਭਗੀਰਥ ਤਾਂ ਮੰਨਦਾ ਨਹੀਂ ਸੀ, ਪਰ ਮੈਂ ਆਖਿਆ ਊਸ਼ਾ ਨੂੰ ਪੁੱਛ ਲਿਆ ਹੋਇਐ।" ਬੀਜੀ ਨੇ ਗੱਲ ਜ਼ਰਾ ਕੁ ਅਗਾਂਹ ਤੋਰੀ। "ਮਾੜੇ ਜੋ ਬੱਸ ਦਸਤਖ਼ਤ ਕਰਨੇ ਨੇ, ਤੂੰ ਉਹ ਕਰ ਦੇ। ਇਸ ਕਾਗਜ਼ 'ਤੇ ਤੂੰ ਦਸਤਖ਼ਤ ਕਰ ਦੇ। ਆਪਾਂ ਕਿਹੜਾ ਇਹ ਕਿਸੇ ਨੂੰ ਦਿਖਾਉਣੈ।" ਬੀਜੀ ਨੇ ਕਾਗਜ਼ ਉਸ ਵੱਲ ਕਰਦਿਆਂ ਕਿਹਾ। "ਘਰ ਦੀ ਅਸਲੀ ਮਾਲਕਣ ਤਾਂ ਤੂੰ ਹੀ ਰਹੇਂਗੀ। ਬੱਸ ਰਾਜ਼ੀ ਹੋ ਜਾ।" ਭਗੀਰਥ ਨੇ ਚੁੱਪਚਾਪ ਜੇਬ ਵਿੱਚੋਂ ਟਾਈਪ ਕੀਤਾ ਕਾਗਜ਼ ਕੱਢਿਆ ਤੇ ਜੇਬ ਨਾਲੋਂ ਪੈੱਨ ਲਾਹ ਕੇ ਊਸ਼ਾ ਨੂੰ ਫੜਾਉਂਦਾ ਇੱਕ ਥਾਂ ਹੇਠਾਂ ਉਂਗਲ ਕਰਦਾ ਬੋਲਿਆ, "ਇੱਥੇ ਆਪਣਾ ਨਾਮ ਲਿਖ ਦੇ।" ਊਸ਼ਾ ਉਂਜ ਹੀ ਬੱਸ ਉਂਜ ਹੀ ਕਾਗਜ਼ ਉੱਪਰ ਲਿਖਿਆ ਪੜ੍ਹਨ ਲੱਗ ਪਈ। ਇਹ ਸਭ ਉਸੇ ਵੱਲੋਂ ਲਿਖਿਆ ਗਿਆ ਸੀ ਕਿ 5 ਸਾਲ ਸਾਡੇ ਵਿਆਹ ਨੂੰ ਹੋ ਗਏ ਨੇ, ਸਾਡੇ ਘਰ ਕੋਈ ਬੱਚਾ ਨਹੀਂ ਹੋਇਆ। ਇਸ ਲਈ ਜੇ ਮੇਰਾ ਪਤੀ ਸ੍ਰੀ ਭਗੀਰਥ ਹੋਰ ਵਿਆਹ ਕਰਵਾਉਣਾ ਚਾਹੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਇੰਨਾ ਪੜ੍ਹਦਿਆਂ ਊਸ਼ਾ ਭਗੀਰਥ ਵੱਲ ਝਾਕੀ। "ਸਭ ਤੋਂ ਚੰਗਾ ਬਹਾਨਾ ਇਹੀ ਰਹੇਗਾ, ਕਿਸੇ ਲੜਕੀ ਵਾਲੇ ਨੂੰ ਵਿਖਾਉਣਾ ਵੀ ਜੇ ਹੋਵੇ।" ਭਗੀਰਥ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਅੱਗੇ ਲਿਖਿਆ ਸੀ, "ਮੈਂ ਇਹ ਇਜਾਜ਼ਤ ਬਿਨਾਂ ਕਿਸੇ ਦਬਾਅ, ਆਪਣੀ ਮਰਜ਼ੀ ਨਾਲ, ਪੂਰੇ ਹੋਸ਼-ਹਵਾਸ ਨਾਲ ਦੇ ਰਹੀ ਹਾਂ।" ਇਹ ਪੜ੍ਹ ਕੇ ਊਸ਼ਾ ਫਿਰ ਇੱਕ ਵਾਰੀ ਭਗੀਰਥ ਵੱਲ ਝਾਕੀ। "ਇਹ ਤਾਂ ਬਾਕੀ ਸਭ ਟੈਕਨੀਕਲ ਗੱਲਾਂ ਨੇ," ਉਹ ਬੋਲਿਆ। ਬੀਜੀ, ਜਿਹੜੇ ਹੁਣ ਤੱਕ ਜਿਵੇਂ ਸਾਹ ਰੋਕੀ ਊਸ਼ਾ ਵੱਲ ਦੇਖ ਰਹੇ ਸਨ, ਬੋਲੇ। "ਰੱਬ ਨੂੰ ਜਾਨ ਦੇਣੀ ਐ, ਤੂੰ ਕਿਸੇ ਦੀ ਮਰਜ਼ੀ ਸਹੁੰ ਚੁਕਾ ਲੈ, ਬੇਸ਼ੱਕ ਗੀਤਾ 'ਤੇ ਹੱਥ ਰਖਾ ਲੈ, ਅਸੀਂ ਤੇਰੇ ਨਾਲ ਧੋਖਾ ਨਹੀਂ ਕਰਦੇ। ਏਸੇ ਲਈ 20,000 ਰੁਪਈਆ ਪਹਿਲਾਂ ਮੈਂ ਤੇਰੇ ਨਾਂਅ ਕਰਵਾਇਐ। ਨਾਲੇ ਹਰ ਮਹੀਨੇ ਤੇਰੇ ਇਲਾਜ ਦਾ ਖ਼ਰਚਾ ਵੀ ਭਗੀਰਥ ਦਿੰਦਾ ਰਹੂ। ਬਾਕੀ ਅਸੀਂ ਜਿਉਂਦੇ ਬੈਠੇ ਆਂ, ਮਜਾਲ ਨਹੀਂ ਕੋਈ ਤੇਰੀ ਹਵਾ ਬੰਨ੍ਹ ਝੱਕ ਜੇ। ਮੇਰੀ ਰਾਣੀ ਧੀ, ਘਰ ਦੀ ਖ਼ੈਰ ਮੰਗਦਿਆਂ ਤੇਰੇ ਆਦਮੀ ਦੀ ਜੜ ਰਹਿ ਜੇ ਕੇਰਾਂ, ਫਿਰ ਤੈਂ ਕਿਹੜਾ ਰੱਬ ਦੇ ਮਾਂਹ ਮਾਰੇ ਹੋਏ ਨੇ। ਰਾਜ਼ੀ ਹੋ ਗਈ ਤੋਂ ਰੱਬ ਤੈਨੂੰ ਬਥੇਰਾ ਦੇਊ। ਆਪਣੇ ਘਰ ਕਾਹਦਾ ਘਾਟਾ? ਦੋ ਛੱਡ ਚਾਹੇ ਚੌਂ ਦੀ ਔਲਾਦ ਹੋਵੇ। ਬਾਕੀ ਤੇਰਾ ਆਦਮੀ ਇਉਂ ਰੁਲਦਾ ਤਾਂ ਨਹੀਂ ਫਿਰੂ, ਘਰ ਦੀ ਦੇਖਭਾਲ ਕਰਨ ਵਾਲੀ ਤਾਂ ਕੋਈ ਹੋਊ। ਮੈਨੂੰ ਪਤੈ ਮੇਰੀ ਨੂੰਹ ਵਰਗੀ ਦੇਵੀ ਕੀਹਨੇ ਬਣ ਜਾਣੈ। ਮੈਂ ਭਗੀਰਥ ਦੀਓ ਸਹੁੰ ਖਾ ਕੇ ਆਖਦੀ ਆਂ, ਤੂੰ ਸਾਨੂੰ ਦੁਪਿਆਰੀ ਨਹੀਂ। ਦੇਖਣਾ, ਪਹਿਲਾਂ 5 ਸਾਲ ਇਹ ਬਿਮਾਰ ਰਿਹਾ, ਹੁਣ ਪੰਜ-ਚਾਰ ਸਾਲ ਤੇਰੀ ਬਿਮਾਰੀ 'ਚ ਲੰਘ ਗਏ। ਫੇਰ ਵੀ ਪਤਾ ਨਹੀਂ ਠੀਕ ਹੋ ਕੇ ਤੂੰ ਇੰਨੇ ਜੋਗੀ ਹੋਣੈਂ ਕਿ ਨਾ। ਬਾਕੀ ਊਂ ਸਭ ਕੁਝ ਤੇਰਾ ਈ ਐ। ਚਾਅ ਨਾਲ ਤਾਂ ਮੈਂ ਤੈਨੂੰ ਈ ਵਿਆਹ ਕੇ ਲਿਆਈ ਆਂ। ਦੂਜੀ ਤਾਂ ਕੋਈ ਜੇ ਆਊ, ਬੱਸ ਤੁਹਾਡੀ ਸੇਵਾ ਕਰਨ ਲਈ ਹੋਊ। ਨਾਲੇ ਅਜੇ ਦੇਖਾਂਗੇ, ਕਿਹੜਾ ਅੱਜੋ ਈ ਸਭ ਕੁਝ ਹੋ ਜਾਂਦੈ। ਖ਼ਬਰੇ ਤੇਰੇ ਬਾਊ ਜੀ ਏਸ ਗੱਲ ਖਾਤਰ ਮੰਨਣ ਹੀ ਨਾ। ਪਰ ਤੂੰ ਆਪਣੇ ਸਿਰ ਗੱਲ ਕਾਹਨੂੰ ਲਿਆਉਣੀ ਐ ਬਈ ਤੂੰ ਨਹੀਂ ਮੰਨੀ। ਸਾਰੇ ਸਗੋਂ ਵੱਧ ਇੱਜ਼ਤ ਕਰਨਗੇ ਬਈ ਆਪਣੇ ਘਰ ਕੰਨੀ ਸੋਚ ਕੇ, ਆਪਣੇ ਪਤੀ ਕੰਨੀ ਸੋਚ ਕੇ, ਆਪਣੇ ਇਸਤਰੀ ਧਰਮ ਕੰਨੀ ਸੋਚ ਕੇ। ਬੀਜੀ ਬੋਲਦੀ-ਬੋਲਦੀ ਚੁੱਪ ਕਰ ਗਈ। ਊਸ਼ਾ ਪੈੱਨ ਫੜ ਕੇ ਦਸਤਖ਼ਤ ਕਰਨ ਲੱਗੀ। ਭਗੀਰਥ ਉੱਠ ਕੇ ਉਸ ਕੋਲ ਆ ਗਿਆ ਤੇ ਮੁੜ ਦਸਤਖ਼ਤ ਕਰਨ ਵਾਲੀ ਥਾਂ ਵੱਲ ਉਂਗਲ ਕਰਕੇ ਬੋਲਿਆ, "ਦੇਵੀ ਜੀ, ਇੱਥੇ ਦਸਤਖ਼ਤ ਕਰੋ।" ਊਸ਼ਾ ਇੱਕ ਵਾਰੀ ਉਹਦੇ ਵੱਲ ਝਾਕੀ ਤੇ ਫਿਰ ਬੀਜੀ ਵੱਲ, ਫਿਰ ਨੀਵੀਂ ਪਾ ਕੇ ਦਸਤਖ਼ਤ ਕਰ ਦਿੱਤੇ। "ਨਹੀਂ-ਨਹੀਂ, ਦੇਵੀ ਨਹੀਂ ਸੀ ਲਿਖਣਾ। ਇਹ ਤਾਂ ਕਾਪੀ ਜ਼ਾਇਆ ਹੋ ਗਈ। ਇਸ ਦੂਸਰੀ ਕਾਪੀ ਉੱਤੇ ਆਪਣਾ ਨਾਂ ਲਿਖ। ਊਸ਼ਾ, ਹਾਂ ਊਸ਼ਾ।" "ਊਸ਼ਾ।" ਭਗੀਰਥ ਨੇ ਉਹ ਕਾਪੀ ਚੁੱਕ ਕੇ ਦੂਸਰੀ ਉਸ ਵੱਲ ਰੱਖਦਿਆਂ ਆਖਿਆ। ਸੁੰਨ ਜਿਹੀ ਹੋਈ ਊਸ਼ਾ ਨੇ ਦੂਜੀ ਕਾਪੀ ਉੱਤੇ ਦਸਤਖ਼ਤ ਕਰ ਦਿੱਤੇ। ਲਿਖ ਦਿੱਤਾ, "ਊਸ਼ਾ।" ਪਰ ਇਸ ਤੋਂ ਪਹਿਲਾਂ ਕਿ ਉਹ ਕਾਗਜ਼ ਭਗੀਰਥ ਚੁੱਕਦਾ, ਉਹਦਾ ਨਾਂ ਸਾਹਮਣੇ ਪਏ ਕਾਗਜ਼ ਤੋਂ ਉੱਠ ਕੇ ਜਿਵੇਂ ਉਹਦੇ ਮੱਥੇ 'ਚ ਵੱਜਿਆ। ਬਿਜਲੀ ਦੇ ਸਾਕ ਜਿਹੇ ਵਾਂਗ ਜਿਵੇਂ ਉਸਦੀ ਸੁਰਤ ਪਰਤੀ। ਉਸਨੇ ਕਾਹਲੀ ਨਾਲ ਮੇਜ਼ ਤੋਂ ਉਹ ਕਾਗਜ਼ ਚੁੱਕ ਲਿਆ ਤੇ ਭਗੀਰਥ ਦੇ ਰੋਕਦਿਆਂ-ਰੋਕਦਿਆਂ ਉਹ ਕਾਗਜ਼ ਲੀਰਾਂ-ਲੀਰਾਂ ਕਰਕੇ ਬਾਰੀ ਤੋਂ ਬਾਹਰ ਵਗਾਹ ਮਾਰਿਆ। ਭਗੀਰਥ ਦੀਆਂ ਅੱਖਾਂ ਵਿੱਚ ਜਿਵੇਂ ਖ਼ੂਨ ਉੱਤਰ ਆਇਆ। ਉਹ ਖਿੱਝ ਕੇ ਬੋਲਿਆ, "ਇਸ ਤਰ੍ਹਾਂ ਦਸਤਖ਼ਤ ਕਰਨ ਤੋਂ ਇਨਕਾਰ ਕਰਕੇ ਤੂੰ ਸਮਝਦੀ ਐਂ ਮੈਨੂੰ ਕੁਝ ਵੀ ਕਰਨ ਤੋਂ ਰੋਕ ਲਏਂਗੀ? ਇਸ ਦੇ ਹੋਰ ਵੀ ਤਰੀਕੇ ਨੇ। ਮੈਂ ਬਦਚਲਣੀ ਦਾ ਕੇਸ ਬਣਾ ਕੇ ਤਲਾਕ ਲੈ ਸਕਦਾਂ, 20 ਗਵਾਹੀਆਂ ਇਸ ਦੇ ਹੱਕ 'ਚ ਭੁਗਤਾ ਸਕਦਾਂ ਤੇ ਤੈਨੂੰ ਮਿੱਟੀ ਵਿੱਚ ਮਿਲਾ ਸਕਦਾਂ, ਸਾਲੀ ਬਦਜ਼ਾਤ।" "ਭਗੀਰਥ, ਕਮਲਾ ਹੋ ਗਿਐਂ?" ਬੀਜੀ ਨੇ ਵਿੱਚ ਪੈ ਕੇ ਰੋਕਣਾ ਚਾਹਿਆ। "ਮੈਂ ਕਹਿਨਾਂ ਇਹ ਸਮਝਦੀ ਕੀ ਐ ਆਪਣੇ ਆਪ ਨੂੰ? ਏਸੇ ਵੇਲੇ ਮੈਂ ਇਹਨੂੰ ਧੱਕੇ ਦੇ ਕੇ ਘਰੋਂ ਕੱਢ ਸਕਦਾਂ। ਕਰ ਲੈ ਮੇਰਾ ਕੀ ਕਰਦੀ ਐ। ਤੂੰ ਤਾਂ ਐਵੇਂ ਖਿੱਝ ਜਾਨਾਂ ਮਿੰਟ 'ਚ ਗੁੱਸਾ ਲਹਿ ਜੂ।" ਬੀਜੀ ਨੇ ਪਹਿਲੀ ਗੱਲ ਭਗੀਰਥ ਤੇ ਦੂਜੀ ਊਸ਼ਾ ਨੂੰ ਆਖੀ। "ਕਰੇਂਗੀ ਸਿੱਧੀ ਤਰ੍ਹਾਂ ਦਸਤਖ਼ਤ ਕਿ ਨਹੀਂ?" ਭਗੀਰਥ ਨੇ ਲੋਹਾ-ਲਾਹਾ ਹੋ ਕੇ ਪੁੱਛਿਆ। "ਨਹੀਂ।" ਊਸ਼ਾ ਨੇ ਦ੍ਰਿੜ੍ਹਤਾ ਨਾਲ ਆਖਿਆ। "ਚੰਗਾ ਫਿਰ ਤੈਨੂੰ ਨਾਲੇ ਤੇਰੇ ਪਿਓ ਨੂੰ ਕਚਹਿਰੀ 'ਚ ਈ ਸੱਦੂੰ, ਹਰਾਮਜ਼ਾਦੀ ਕੁੱਤੀ ਨਾ ਹੋਵੇ।" "ਕਮਲਾ ਹੋ ਗਿਐਂ ਭਗੀਰਥ?" ਬੀਜੀ ਨੇ ਫਿਰ ਵਿੱਚ ਆਉਣਾ ਚਾਹਿਆ। "ਠੀਕ ਐ, ਮੈਂ ਆਪਣੇ ਬਾਪ ਨਾਲ ਕਚਹਿਰੀ 'ਚ ਆ ਜਾਵਾਂਗੀ। ਦੇਖ ਲਵਾਂਗੀ ਭਗੀਰਥ ਬਾਬੂ PCS ਆਪਣੀ ਪਤਨੀ ਨੂੰ ਬਦਚਲਣ ਕਿਵੇਂ ਸਾਬਤ ਕਰਦੈ। ਏਸੇ ਵੇਲੇ ਨਿਕਲ ਜਾ ਮੇਰੇ ਘਰੋਂ, ਨਹੀਂ ਤਾਂ ਧੱਕੇ ਦੇ ਕੇ ਕੱਢੂੰ, ਹਰਾਮਜ਼ਾਦੀ ਵੱਡੀ ਆਈ ਐ।" ਭਗੀਰਥ ਮੁੱਕਾ ਉਗਰ ਕੇ ਉਸ ਵੱਲ ਆਇਆ।
ਊਸ਼ਾ ਆਪਣੀ ਥਾਂ ਤੋਂ ਉੱਠ ਖੜ੍ਹੀ ਹੋਈ। ਭਗੀਰਥ ਨੂੰ ਉਸਦੀ ਬੀਜੀ ਫੜ ਕੇ ਦੂਜੇ ਕਮਰੇ 'ਚ ਲੈ ਗਈ ਤੇ ਬਹੁਤ ਚਿਰ ਹੌਲੀ-ਹੌਲੀ ਸਮਝਾਉਂਦੀ ਰਹੀ। ਊਸ਼ਾ ਪਲ ਕੁ ਸੁੰਨ ਜਿਹੀ ਹੋਈ ਖੜ੍ਹੀ ਰਹੀ, ਫਿਰ ਬਾਰ ਖੋਲ੍ਹ ਕੇ ਉਹ ਕੋਠੀ ਤੋਂ ਬਾਹਰ ਲਾਅਨ 'ਚ ਆ ਗਈ। ਟਾਈਗਰ ਭੌਂਕਿਆ, ਪਰ ਉਸਨੂੰ ਸਿਆਣ ਕੇ ਪੂਛ ਹਿਲਾਉਂਦਾ ਪਰਤ ਗਿਆ। ਬਾਹਰ ਹਨੇਰਾ ਸੀ, ਸਿਰਫ਼ ਸੜਕ ਉੱਪਰ ਬੱਤੀਆਂ ਜਗ ਰਹੀਆਂ ਸਨ। ਫਾਟਕ ਖੋਲ੍ਹ ਕੇ ਉਹ ਸੜਕ ਦੇ ਉੱਤੇ ਆ ਗਈ। ਸੜਕ ਉੱਤੇ ਪਹੁੰਚ ਕੇ ਉਸਨੇ ਸ਼ਾਲ ਆਪਣੇ ਸਿਰ ਉੱਪਰ ਲੈ ਲਿਆ। ਹੌਲੀ-ਹੌਲੀ ਤੁਰਦੀ ਉਹ ਹਸਪਤਾਲ ਦੇ ਅੱਗਿਓਂ ਲੰਘ ਕੇ ਸੱਜੇ ਪਾਸੇ ਨੂੰ ਮੁੜ ਗਈ। ਸੱਜੇ ਪਾਸੇ ਦੀ ਸੜਕ ਵੱਲ, ਬਾਗ਼ ਨੂੰ ਜਾਂਦੀ ਸੜਕ ਉੱਤੇ ਬਾਗ਼ ਵੱਲ ਹਨੇਰਾ ਸੀ। ਪਲ ਦੇ ਪਲ ਲਈ ਊਸ਼ਾ ਝਿਜਕੀ। ਫਿਰ ਉਸਨੂੰ ਲੱਗਿਆ, ਹਨੇਰੇ ਵਿੱਚ ਜਿੱਧਰ ਇਸ ਵੇਲੇ ਬੰਦੇ ਨਹੀਂ, ਉੱਧਰ ਕੋਈ ਡਰ ਨਹੀਂ। ਹਨੇਰੇ ਤੋਂ ਕਾਹਦਾ ਡਰਨਾ ਹੋਇਆ? ਫਿਰ ਉਸਨੂੰ ਲੱਗਿਆ, ਬਰਫ਼ਾਂ ਵਿੱਚ ਪੰਘਰ ਕੇ, ਦਰਿਆਵਾਂ ਵਿੱਚ ਵਗ ਕੇ, ਕਣਕਾਂ ਵਿੱਚ ਉੱਗ ਆਉਣ ਵਾਲੀ ਪਾਰਬਤੀ ਮਿੱਟੀ ਵਿੱਚ ਰਲੀ ਜਦੋਂ ਸੀ ਤਾਂ ਉਹ ਵੀ ਤਾਂ ਉਹਦੇ ਨਾਲ ਹੀ, ਉਹ ਇਕੱਲੀ ਕਿੱਥੇ ਸੀ? ਤਾਂ ਭਗੀਰਥ ਸੀ, ਜਿਸ ਕੋਲ ਨਾ ਊਸ਼ਾ ਸੀ, ਨਾ ਆਸ਼ਾ। ਹਨੇਰੇ ਵਿੱਚ ਤੁਰਦਿਆਂ ਊਸ਼ਾ ਨੂੰ ਲੱਗਿਆ ਜਿਵੇਂ ਕੋਈ ਉਸਦੇ ਮਗਰ ਆ ਰਿਹਾ ਹੈ। ਉਸਨੇ ਡਰ ਕੇ ਪਿੱਛੇ ਝਾਕਿਆ ਤੇ ਕੁਝ ਕਦਮਾਂ ਦੀ ਵਿੱਥ 'ਤੇ ਟਾਈਗਰ, ਉਹਨਾਂ ਦਾ ਅਲਸੇਸ਼ਨ ਕੁੱਤਾ, ਉਹਦੇ ਮਗਰ ਤੁਰਿਆ ਆ ਰਿਹਾ ਸੀ। ਟਾਈਗਰ ਤੇ ਉਸਨੇ ਉਹ ਰਾਤ ਬਾਗ਼ ਵਿੱਚ ਹੀ ਗੁਜ਼ਾਰੀ। ਅਗਲੇ ਦਿਨ 4 ਵਜੇ ਨਾਲ ਉੱਠ ਕੇ ਜਦੋਂ ਉਸਨੂੰ ਪਾਠੀ ਸਿੰਘ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਗੁਰਦੁਆਰੇ ਵਾਲੇ ਰਾਹ ਪੈ ਗਈ।